ਵੀਰੇ, ਪਾਈਪ ਤੋਂ ਇੱਧਰ ਨਹੀਂ ਹੋਣਾ ਯਾਰ, ਇੱਧਰ ਨੂੰ ਥੋੜਾ।
Hello hello. ਸੋ ਬੜੀ ਮਿਹਰਬਾਨੀ ਜੀ ਤੁਹਾਡੀ ਸਾਰਿਆਂ ਦੀ ਜੋ ਹੁਣ ਤੱਕ ਬੈਠੇ ਹੋ। ਇਸ ਕਰਕੇ ਸਾਰਿਆਂ ਦਾ ਬੜਾ ਮਾਣ, ਬੜਾ ਸਤਿਕਾਰ ਕਰਦੇ ਹਾਂ। ਸਭ ਤੋਂ ਪਹਿਲਾਂ ਆਇਆ ਤੇ ਸਭ ਤੋਂ ਲਾਸਟ ਤੇ ਮੈਨੂੰ ਸੁਣਿਆ। ਮੈਂ ਇਸ ਚੀਜ਼ ਦਾ ਥੋੜਾ ਜਿਹਾ ਬੁਰਾ ਵੀ ਮਨਾਉਣਾ ਸਿੱਧੂ ਸਾਹਿਬ ਨੂੰ ਖਾਸ ਤੌਰ ਤੇ, ਬਾਕੀ ਸੱਜਣ ਤਾਂ ਮੈਨੂੰ ਹਜੇ ਨਹੀਂ ਜਾਣਦੇ। ਸਾਡਾ ਵੀਰ ਭਰਪੂਰ ਸਿੱਧੂ, ਜਿਨ੍ਹਾਂ ਦੀ ਬਦੌਲਤ ਤੁਹਾਡੇ ਦਰਸ਼ਨ ਕਰਨ ਦਾ, ਤੁਹਾਡੀ ਸੇਵਾ ਕਰਨ ਦਾ ਮੌਕਾ ਮਿਲਿਆ, ਮੈਂ ਬੜਾ ਮਾਣ ਕਰਦਾ, ਬੜਾ ਸਤਿਕਾਰ ਕਰਦਾ ਉਹਦਾ ਤੇ ਨਾਲ ਛੋਟਾ ਜਿਹਾ ਲਾਂਭਾ ਵੀ ਦਿੰਦਾ ਬੜੇ ਪਿਆਰ ਨਾਲ ਕਿ ਬਾਈ ਜੀ, ਜਦੋਂ ਜੇ ਟਾਈਮ ਦੇਣਾ ਹੋਵੇ, ਜੇ ਉਦੋਂ ਬੁਲਾ ਲਿਆ ਕਰੋ ਤਾਂ ਬੜੀ ਮਿਹਰਬਾਨੀ ਹੋਊਗੀ ਤੁਹਾਡੀ ਸਾਰਿਆਂ ਦੀ, ਕਿਉਂਕਿ ਸਭ ਤੋਂ ਪਹਿਲਾਂ ਬੁਲਾ ਕੇ ਸਭ ਤੋਂ ਮਗਰੋਂ ਗਵਾਉਣਾ ਅੱਛੀ ਗੱਲ ਨਹੀਂ ਹੁੰਦੀ। ਬਾਕੀ thank you, ਤੁਸੀਂ ਸਾਰੇ ਬੈਠੇ ਹੋ ਵੀ ਬਹੁਤ ਵੱਡੀ ਗੱਲ ਹੈ। ਸੋ ਸਮਾਂ ਜਿਹੜਾ ਹੈ ਉਹ ਬਹੁਤ ਜ਼ਿਆਦਾ ਹੋ ਚੁੱਕਿਆ। ਸੋ ਫਿਰ ਵੀ ਕਹਿੰਦੇ ਨੇ ਸਿਆਣੇ, ਜਦ ਵੀ ਕਿਸੇ ਕੰਮ ਨੂੰ ਹੱਥ ਲਾਈਏ ਤਾਂ ਸਭ ਤੋਂ ਪਹਿਲਾਂ ਉਸ ਅਕਾਲ ਪੁਰਖ, ਉਸ ਪਰਮਾਤਮਾ ਦਾ ਨਾਮ ਲੈਣਾ ਮੱਦੇਨਜ਼ਰ ਰੱਖਦੇ ਹਾਂ। ਬਹੁਤ ਸੋਹਣੀਆਂ ਜੋੜੀਆਂ ਜਿਨ੍ਹਾਂ ਨੇ ਹੁਣ ਤੱਕ ਗਾਇਆ, ਮੇਰੇ ਤੋਂ ਸਾਰਿਆਂ ਨੇ ਸੁਰੀਲਾ ਹੀ ਗਾਇਆ। ਸੋ ਬੇਸੁਰੇ ਜਿਹੇ ਸਿੰਗਰ ਨੂੰ ਥੋੜਾ ਮਾਣ ਬਖਸ਼ ਦਿਓ, ਸੁਣ ਲਿਓ, ਬਰਦਾਸ਼ਤ ਕਰ ਲਿਓ। ਆਓ ਜੀ, ਪਹਿਲੇ ਤੋਂ ਬੁਲਾ ਬੁਲਾ। ਦਾਤਾ ਤੂੰ ਵੱਡਾ, ਫੋਰਸ ਜਿਹਾ ਬਣਾ ਦੇ ਫਿਰ ਇਹਦਾ। ਤੇ ਤੇਰੀ ਰਹਿਮਤ ਵੱਡੀ, ਤੇ ਵੱਡੀ ਤੇਰੀ ਵਡਿਆਈ, ਤੇਰੀ ਰਹਿਮਤ ਮੈਂ ਦੇਖ ਕੇ ਸਤਿਗੁਰ, ਮੈਂ ਤਾਂ ਤੇਰੇ ਨਾਲ ਲਾਏ, ਐਬ ਛੁਪਾ ਲਈ ਮੇਰੇ ਮੌਲਾ ਤੇ ਮੈਨੂੰ ਕਰਨੋਂ ਮਾਣ ਬਚਾਏ। ਜੇ ਹੋ ਸਕੇ ਤਾਂ ਦਾਸ ਰਿੰਟੂ ਹੋ ਦਾਤਾ ਚਰਨਾਂ ਦੇ ਨਾਲ ਲਾਈ। ਸੋ ਮਿੱਠੀ ਮਿੱਠੀ ਤਾੜੀ ਹੋ ਜਾਏ ਜੇ ਵਧੀਆ ਲੱਗੇ ਤਾਂ। ਤਾੜੀ ਤਾਂ ਮਾਰਨੀ ਜੇ ਸਮਝ ਆਵੇ, ਵਧੀਆ ਲੱਗੇ, ਨਹੀਂ ਤਾਂ ਰਹਿਣ ਦੇਣਾ। ਸੁਬਹ ਹੋਵੇ ਜਾਂ ਸ਼ਾਮ ਮਾਲਕਾ, ਸੁਬਹ ਹੋਵੇ ਜਾਂ ਸ਼ਾਮ ਮਾਲਕਾ, ਹਰ ਪਲ ਤੇਰਾ ਨਾਮ ਮਾਲਕਾ। ਸੁਬਹ ਹੋਵੇ ਜਾਂ ਸ਼ਾਮ ਮਾਲਕਾ, ਹਰ ਪਲ ਤੇਰਾ ਨਾਮ ਮਾਲਕਾ। ਦਿਲ ਚਾਹੁੰਦਾ ਤੇਰੇ ਦਰ ਦੀ ਹਾਜ਼ਰੀ ਹੋ, ਦਿਲ ਚਾਹੁੰਦਾ ਤੇਰੇ ਦਰ ਦੀ ਹਾਜ਼ਰੀ ਮੈਂ ਭਰਾਂ ਮਾਲਕਾ। ਹਰ ਵੇਲੇ ਤੇਰਾ ਸ਼ੁਕਰਾਨਾ ਮੈਂ ਕਰਾਂ ਮਾਲਕਾ, ਹਰ ਵੇਲੇ ਤੇਰਾ ਸ਼ੁਕਰਾਨਾ ਮੈਂ ਕਰਾਂ ਮਾਲਕਾ। ਤੂੰ ਬਖਸ਼ੀ ਸਵਾਸਾਂ ਦੀ ਪੂੰਜੀ ਜਿਉਂਦੇ ਮਾਲਕਾ, ਤੇਰਾ ਦਿੱਤਾ ਹਵਾ ਪਾਣੀ ਅਸੀਂ ਹੰਡਾਉਂਦੇ ਮਾਲਕਾ। ਤੂੰ ਦਿੱਤੀ ਸਵਾਸਾਂ ਦੀ ਪੂੰਜੀ ਜਿਉਂਦੇ ਮਾਲਕਾ, ਤੇਰਾ ਦਿੱਤਾ ਹਵਾ ਪਾਣੀ ਅਸੀਂ ਹੰਡਾਉਂਦੇ ਮਾਲਕਾ। ਤੇਰੀ ਦਇਆ ਨਾਲ ਧੁੱਪ ਤੇ ਸਰਦੀ ਹੋ, ਤੇਰੀ ਦਇਆ ਨਾਲ ਧੁੱਪ ਤੇ ਸਰਦੀ ਮੈਂ ਜਰਾ ਮਾਲਕਾ। ਹਰ ਵੇਲੇ ਤੇਰਾ ਸ਼ੁਕਰਾਨਾ ਮੈਂ ਕਰਾਂ ਮਾਲਕਾ, ਹਰ ਵੇਲੇ ਹਰ ਵੇਲੇ ਤੇਰਾ ਸ਼ੁਕਰਾਨਾ ਕਰਾਂ ਮਾਲਕਾ, ਹਰ ਵੇਲੇ ਤੇਰਾ ਸ਼ੁਕਰਾਨਾ ਮੈਂ ਕਰਾਂ ਮਾਲਕਾ। ਸੁਬਹ ਹੋਵੇ ਜਾਂ ਸ਼ਾਮ ਮਾਲਕਾ, ਹਰ ਪਰ ਤੇਰਾ ਨਾਮ ਮਾਲਕਾ। ਸੁਬਹ ਦੇ ਟਾਈਮ ਵੀ ਮੇਰਾ ਹੀ ਸੀ ਤਾਂ ਸ਼ਾਮ ਨੂੰ ਵੀ ਮੇਰਾ ਹੀ ਹੋ ਗਿਆ। ਚਲੋ ਜਿਉਂਦੇ ਰਹੋ, ਬਸਦੇ ਰਹੋ, ਇੱਕ ਵਾਰੀ ਪਰਮਾਤਮਾ ਦੇ ਨਾਮ ਦੀ ਤਾੜੀ ਮਾਰ ਦਿਓ।
ਬਸ ਇੱਕ ਲਵਾ ਦਈਏ ਇਹਦਾ ਡਿਊਟ ਲਵਾ ਦਈਏ ਇਹਦਾ ਇੱਕ।
ਸੋ ਜੀ ਸਮਾਂ ਮੇਰੇ ਕੋਲ ਕਿੰਨਾ ਕੁ ਪਹਿਲਾਂ ਤਾਂ ਇਹ ਦੱਸ ਦਿਓ, ਤੇ ਬਾਕੀ ਇਧਰ ਮਿਊਜ਼ੀਸ਼ੀਅਨ ਵੀਰਾਂ ਨੂੰ ਪਹਿਲਾਂ ਤਾਂ ਮੈਂ ਇਹਨਾਂ ਨੂੰ ਪੁੱਛ ਲਾਂ ਵੀ ਜੇ ਤੁਸੀਂ ਬੋਰ ਨਹੀਂ ਤਾਂ ਆਪਾਂ ਗਾ ਲੈਂਦੇ ਆ।
ਲੈ ਕੇ ਆਏ ਕੁਛ ਮੋਮੈਂਟੋ ਲੈ ਆਏ?
ਗਾਉਣਾ ਤਾਂ ਹੈਗਾ ਵੀ ਮੇਰੇ ਕਹਿਣ ਦਾ ਮਤਲਬ ਵੀ ਆਪਾਂ ਕਿੰਨਾ ਟਾਈਮ ਗਾਈਏ, 5 ਮਿੰਟ, 10 ਮਿੰਟ, 20 ਮਿੰਟ, ਦੋ ਗਾਣੇ ਫਿਰ ਮੈਂ ਗਾ ਲਿਆ, ਮੇਰੀ ਹਾਜ਼ਰੀ ਲੱਗੀ ਭਾਜੀ।
ਬਸ।
ਜਾਂ ਤਾਂ ਅੱਧਾ ਘੰਟਾ ਗਵਾ ਲਓ ਕਿਉਂਕਿ ਮੈਂ ਸੁਬਾਹ ਦਾ ਆਇਆ, ਤੇ ਜਾਂ ਫਿਰ ਮੇਰੀ ਹਾਜ਼ਰੀ ਲੱਗੀ।
ਨਹੀਂ ਨਹੀਂ ਵੀਰੇ,
ਬਹੁਤ ਬਹੁਤ ਮਿਹਰਬਾਨੀ। ਸੋ ਇਸ ਦੇ ਨਾਲ ਹੀ ਮੈਂ ਮਾਫੀ ਚਾਹੁੰਦਾ ਤੁਹਾਡੇ ਸਾਰਿਆਂ ਤੋਂ।
ਆ ਕਵਾਲ ਨਵਾਣਾ।
ਹਾਂਜੀ,
ਇੱਕ ਡਿਊਟ ਲਾ ਦੇ, ਡਿਊਟ ਕਰ ਦੇ ਇੱਕ।
ਇੱਕ ਡਿਊਟ ਕਰਦੀ ਮੈਂ ਤਾਂ ਕਹਿੰਦਾ ਰਹਿਣ ਦੀ ਇੰਨਾ ਹੀ ਬਹੁਤ ਆ, ਕਿਉਂਕਿ ਹਾਜ਼ਰੀ ਲੱਗੀ ਤੁਹਾਡੇ ਵਿੱਚ ਇੰਨਾ ਹੀ ਬਹੁਤ ਆ, ਕਦੇ ਫੇਰ ਮੌਕਾ ਮਿਲਿਆ ਤਾਂ।
ਕਰ ਦੇ, ਆ ਜਾਓ ਜੀ। ਨਹੀਂ ਨਹੀਂ ਨਹੀਂ, ਆਓ ਜੀ, ਆਓ ਆਓ, ਲਵਾਓ ਲਵਾਓ ਲਵਾਓ।
ਆ ਜਾਓ ਭੈਣ ਜੀ, ਲਓ।
ਬਾਈ ਨੇ ਸਬਰ ਬਹੁਤ ਚਿਰ ਕੀਤਾ ਤੇ ਉਹਨੂੰ ਅਸੀਂ ਤਾਂ ਕਹਿੰਦੇ ਲਾਓ। ਨਹੀਂ, ਬਾਈ ਨੇ ਜਿੰਨਾ ਚਿਰ ਸਬਰ ਕੀਤਾ ਨਾ, ਸਬਰ ਦਾ ਫਲ ਮਿੱਠਾ ਹੁੰਦਾ।
ਜਿਉਂਦੇ ਰਹੋ, ਜੇ ਵਧੀਆ ਲੱਗਿਆ ਤਾਂ ਗਾਵਾਂਗੇ, ਨਾ ਵਧੀਆ ਲੱਗਿਆ ਬਿਲਕੁਲ ਨਹੀਂ ਗਾਉਂਦੇ। ਡਿਊਟ ਗਾ ਲਈਏ ਜੀ, ਠੀਕ ਹੈ ਜੀ, ਡਿਊਟ ਕਰਦੇ ਆਓ ਜੀ।
ਡਿਊਟ ਕਰੋ ਜੀ।
ਸੋ ਮੇਰੇ ਬਾਅਦ ਨਾਲ ਨੇ ਮੈਡਮ ਚੰਨੀ ਸਿੱਧੂ ਜੀ, ਸੋ ਪਲੀਜ਼ ਆ ਜਾਓ। ਸੋ ਜੀ ਸ਼ੁਰੂਆਤ ਕਰਦੇ ਹਾਂ ਸਾਡੇ ਬਜ਼ੁਰਗਾਂ ਦੀ ਪਸੰਦ ਸਦੀਕ ਸਾਹਿਬ ਦਾ ਗਾਇਆ ਹੋਇਆ ਗੀਤ, ਕਿਉਂਕਿ ਅੱਜ ਜਾਂ ਕੱਲ੍ਹ ਦੇ ਵਿੱਚ ਮੇਰਾ ਕਮਿੰਗ Song ਆਉਣ ਵਾਲਾ ਕੋਕਾ। ਤੁਸੀਂ ਪਹਿਲਾਂ ਹੀ ਮੇਰੇ ਗੀਤਾਂ ਨੂੰ ਬਹੁਤ ਸਾਰਾ ਪਿਆਰ, ਬੜਾ ਮਾਣ ਦਿੱਤਾ। ਦੀਪਕ ਢਿੱਲੋਂ ਮੇਰੇ ਨਾਲ ਬਲਾਇਕ ਲਾਈਫ ਸੋ Rintu Samme Walia ਦੇ ਨਾਂ ਤੇ ਤੁਸੀਂ ਸਰਚ ਕਰੋ, ਬਹੁਤ ਸਾਰੇ ਭਜਨ, ਬਹੁਤ ਸਾਰੇ ਗੀਤਾਂ ਨਾਲ ਤੁਹਾਡੇ ਰੂਬਰੂ ਹੁੰਦੇ ਰਵਾਂਗੇ। ਸੋ ਥੋੜੇ ਦਿਨਾਂ 'ਚ ਕੋਕਾ ਰਿਲੀਜ਼ ਹੋਣ ਵਾਲਾ ਹੈ। ਉਹ ਜਿਨ੍ਹਾਂ ਨੇ ਕੋਕਾ ਮੇਰੇ ਨਾਲ ਗਾਇਆ, ਮੇਰੇ ਨਾਲ ਦੋ ਮੈਡਮਾਂ ਹੁੰਦੀਆਂ ਨੇ ਅੱਜ, ਇਹ ਸਾਡੇ ਨਾਲ ਇਕੱਲੇ ਹੀ ਨੇ, ਬਹੁਤ ਸਤਿਕਾਰਯੋਗ ਨੇ, ਮੈਂ ਇਹਨਾਂ ਨੂੰ ਬਹੁਤ ਸਤਿਕਾਰ ਕਰਦਾ ਇਹਨਾਂ ਦਾ। ਸੋ ਜੀ ਉਹ ਕੋਕਾ ਗਾਣਾ ਮੈਂ ਨਹੀਂ ਸੁਣਾ ਸਕਦਾ ਕਿਉਂਕਿ ਜਿਹੜੇ ਮੇਰੇ ਨਾਲ ਪਰਮਾਨੈਂਟ ਨੇ, ਮੰਨ ਲਓ ਜਿਨ੍ਹਾਂ ਦੇ ਨਾਲ ਮੇਰੀ ਉਹਨਾਂ ਸੌਂਗਾਂ ਦੀ ਤਿਆਰੀ ਹੈ, ਉਹ ਮੇਰੇ ਨਾਲ ਨਹੀਂ ਅੱਜ। ਤੁਹਾਡੇ ਸਾਰਿਆਂ ਤੋਂ ਮਾਫੀ ਚਾਹੁੰਦਾ। ਸਦੀਕ ਸਾਹਿਬ ਦਾ ਡਿਊਟੀ ਤੇ ਹੁਕਮ ਹੋਇਆ, ਸਦੀਕ ਸਾਹਿਬ ਦੇ ਗਾਣੇ ਤੋਂ ਬਾਅਦ ਮਾਫੀ ਚਾਹਾਂਗੇ। ਆਓ ਜੀ। ਹੋ ਕਿਕਰਾਂ ਨੂੰ ਬੂਰ ਪਿਆ, ਆ ਨੇੜੇ ਹੋ ਕੇ ਖੜ ਸੋਹਣੀ ਨੀ, ਪਿੰਡ ਥੋੜਾ ਜਿਹਾ ਦੂਰ ਪਿਆ। ਸੋ ਪੁਰਾਣੇ ਸਮੇਂ ਦੀ ਗੱਲ ਹੈ ਜੀ, ਜਦੋਂ ਵਿਆਹ ਮਕਲਾਵੇ ਹੁੰਦੇ ਸੀ ਉਸ ਸਮੇਂ ਵਹੀਕਲ ਥੋੜੇ ਜਿਹੇ ਘੱਟ ਹੁੰਦੇ ਸੀਗੇ। ਸਦੀਕ ਸਾਹਿਬ ਦੱਸਦੇ ਹੁੰਦੇ ਆ, ਵਹੀਕਲ ਉਸ ਸਮੇਂ ਥੋੜੇ ਜਿਹੇ ਘੱਟ ਹੁੰਦੇ ਸੀ, ਬਹੁਤੇ ਬਹੁਤੇ ਹੁੰਦੇ ਸੀਗੇ ਤੇ ਗੱਭਰੂ ਤੁਰ ਕੇ ਆ ਜਾਂਦਾ ਮੁਟਿਆਰ ਨੂੰ ਲੈਣ ਵਾਸਤੇ। ਜਦੋਂ ਪਹਿਲੀ ਦੂਜੀ ਫੇਰੇ ਪਾਉਣ ਆਉਂਦੀ ਹੈ ਤਾਂ ਤੁਰ ਕੇ ਆ ਜਾਂਦਾ, ਤਾਂ ਮੁਟਿਆਰ ਦੀ ਕੋਈ ਡਿਮਾਂਡ ਹੁੰਦੀ, ਕੋਈ ਨਾ ਕੋਈ ਵਹੀਕਲ ਲੈ ਆਉਂਦਾ, ਕੋਈ ਬੋਤਾ ਬੂਤਾ ਹੀ ਲੈ ਆਉਂਦਾ, ਕਮ ਸੇ ਕਮ ਚੜ੍ਹ ਕੇ ਆ ਜਾਂਦਾ। ਸੋ ਗੱਭਰੂ ਕਹਿੰਦਾ ਵੀ ਨਵੇਂ ਨਵੇਂ ਵਿਆਹੇ ਆ, ਨਵੇਂ ਨਵੇਂ ਵਿਆਹੇ ਆ, ਗੱਲਾਂ ਬਾਤਾਂ ਕਰਦੇ ਜਾਵਾਂਗੇ, ਘਰੇ ਟੱਬਰ ਵੱਡਾ, ਕੰਮ ਸੂਤ ਜਿਹਾ ਆਉਂਦਾ ਨਹੀਂ, ਰਾਤ ਵੀ ਛੇਤੀ ਲੰਘ ਜਾਂਦੀ ਹੈ। ਬਾਕੀ ਤੁਹਾਡੇ ਤੋਂ ਮਾਫੀ ਚਾਹੁੰਦੇ ਹਾਂ ਕਿਉਂਕਿ ਚੁਲਬੁਲੀਆਂ ਜਿਹੀਆਂ ਜਿਹੜੀਆਂ ਗੱਲਾਂ ਇਹਨਾਂ ਦੇ ਨਾਲ ਮਾਹੌਲ ਨੂੰ ਬੰਨਿਆ ਜਾਂਦਾ। ਸੋ ਗੱਲਾਂ ਬਾਤਾਂ ਕਰਦੇ ਤੁਰਦੇ ਜਾਵਾਂਗੇ, ਨਾਲ ਹੀ ਥੋੜੀ ਦੂਰ ਪਿੰਡ ਆਪਣਾ। ਸੋ ਗੱਲਬਾਤ ਕਰਦੀ ਹੈ ਕਿ ਕਿੱਕਰਾਂ ਵੀ ਲੰਘੀ ਨਹੀਂ ਤੂੰ ਬੇਰੀਆਂ ਵੀ ਲੰਘੀ। ਹੋ ਕਿੱਕਰਾਂ ਨੂੰ ਬੂਰ ਪਿਆ ਨੀ, ਹੌਲੀ ਹੌਲੀ ਤੁਰ ਜਾਵਾਂਗੇ, ਹੋ ਪਿੰਡ ਥੋੜਾ ਜਿਹਾ ਦੂਰ ਪਿਆ। ਹੋ ਕਿੱਕਰਾਂ ਵੀ ਲੰਘੀ ਨੀ ਤੂੰ ਬੇਰੀਆਂ ਵੀ ਲੰਘੀ। ਹੋ ਕਿੱਕਰਾਂ ਵੀ ਲੰਘੀ ਨੀ ਤੂੰ ਬੇਰੀਆਂ ਵੀ ਲੰਘੀ, ਹੋ ਕਿੱਕਰਾਂ ਵੀ ਲੰਘੀ ਨੀ ਤੂੰ ਬੇਰੀਆਂ ਵੀ ਲੰਘੀ, ਬਸ ਲੰਘਣੋਂ ਰਹਿ ਗਏ, ਆਓ ਲੰਘਣੋਂ ਰਹਿ ਗਏ, ਅਗ ਲੰਘਣੋਂ ਰਹਿ ਗਏ, ਨੇੜੇ ਆ ਗਿਆ ਹਾਨਣੇ, ਆਓ ਤੇਰੇ ਸਹੁਰਿਆਂ ਦਾ ਪਿੰਡ ਨੀ, ਨੇੜੇ ਆ ਗਿਆ ਹਾਨਣੇ, ਆਓ ਤੇਰੇ ਸਹੁਰਿਆਂ ਦਾ ਪਿੰਡ ਨੀ, ਨੇੜੇ ਆ ਗਿਆ ਹਾਨਣੇ।
ਮਿਲੰਗੀ ਮੈਂ ਬੇਰੀਆਂ ਮਿਲੰਗੀ, ਕਿੱਕਰਾਂ ਮਿਲੰਗੀ ਵੇ ਮੈਂ ਬੇਰੀਆਂ ਮਿਲੰਗੀ, ਹੁਣ ਲੰਘਣੇ ਪਏ ਮੈਨੂੰ ਅੱਕ ਵੇ, ਹੁਣ ਦੁੱਖ ਦਾ ਹਾਣੀਆਂ। ਬੜਾ ਹੀ ਮਲੂਕ ਮੇਰਾ ਲੱਕ ਵੇ, ਹੁਣ ਦੁੱਖ ਦਾ ਹਾਣੀਆਂ। ਬੜਾ ਹੀ ਮਲੂਕ ਮੇਰਾ ਲੱਕ ਵੇ, ਹੁਣ ਦੁੱਖ ਦਾ ਹਾਣੀਆਂ।
ਕਿੱਕਰਾਂ ਵੀ ਲੰਘੀ ਨੀ ਤੂੰ ਬੇਰੀਆਂ ਵੀ ਲੰਘੀ, ਉਹ ਕਿੱਕਰਾਂ ਵੀ ਲੰਘੀ ਨੀ ਤੂੰ ਬੇਰੀਆਂ ਵੀ ਲੰਘੀ, ਬਸ ਰੰਗਣੋਂ ਰਹਿ ਗਏ, ਆਓ ਲੰਘਣੋਂ ਰਹਿ ਗਏ। ਨੇੜੇ ਆ ਗਿਆ ਹਾਨਣੇ, ਆਓ ਤੇਰੇ ਸਹੁਰਿਆਂ ਦਾ ਪਿੰਡ ਨੀ, ਉਹ ਨੇੜੇ ਆ ਗਿਆ ਹਾਨਣੇ। ਆਓ ਤੇਰੇ ਸਹੁਰਿਆਂ ਦਾ ਪਿੰਡ ਨੀ, ਉਹ ਨੇੜੇ ਆ ਗਿਆ ਹਾਨਣੇ।
ਕਿੱਕਰਾਂ ਵੀ ਲੰਘੀ ਮੈਂ ਬੇਰੀਆਂ ਵੀ ਲੰਘੀ, ਕਿੱਕਰਾਂ ਵੀ ਲੰਘੀ ਮੈਂ ਬੇਰੀਆਂ ਵੀ ਲੰਘੀ, ਹੁਣ ਲੰਘਣੇ ਪਏ ਮੈਨੂੰ ਅੱਕ ਵੇ, ਹੁਣ ਲੰਘਣੇ ਪਏ ਮੈਨੂੰ ਅੱਕ ਵੇ, ਹੁਣ ਦੁੱਖ ਦਾ ਹਾਣੀਆਂ। ਬੜਾ ਹੀ ਮਲੂਕ ਮੇਰਾ ਲੱਕ ਵੇ, ਹੁਣ ਦੁੱਖ ਦਾ ਹਾਣੀਆਂ। ਬੜਾ ਹੀ ਮਲੂਕ ਮੇਰਾ ਲੱਕ ਵੇ, ਹੁਣ ਦੁੱਖ ਦਾ ਹਾਣੀਆਂ।
ਮੱਥੇ ਉੱਤੇ ਪਹਿਲਾਂ ਪਾਉਂਦੀ ਐ, ਮੱਥੇ ਉੱਤੇ ਪਹਿਲਾਂ ਪਾਉਂਦੀ, ਮੱਥੇ ਉੱਤੇ ਪਹਿਲਾਂ ਪਾਉਂਦੀ, ਕਿਆ ਬਾਤ ਹੈ, ਜਿਉਂਦੇ ਰਹੋ। ਤੂੰ ਮੱਥੇ ਉੱਤੇ ਪਹਿਲਾਂ ਪਾਉਂਦੀ ਐ, ਮੱਥੇ ਉੱਤੇ ਪਹਿਲਾਂ ਪਾਉਂਦੀ, ਮੱਥੇ ਉੱਤੇ ਪਹਿਲਾਂ ਪਾਉਂਦੀ ਸੂਰਜਾਂ ਦੀ ਡਾਰਨੀ, ਤੋੜਦੇ ਕਲਿੱਪ ਤੇਰੇ ਦੰਦਾਂ ਦਾ ਹੰਕਾਰ ਨੀ। ਮੱਥੇ ਉੱਤੇ ਪਹਿਲਾਂ ਪਾਉਂਦੀ ਸੂਰਜਾਂ ਦੀ ਡਾਰਨੀ, ਤੋੜਦੇ ਕਲਿੱਪ ਤੇਰੇ ਦੰਦਾਂ ਦਾ ਹੰਕਾਰ ਨੀ। ਖੇਤਾਂ ਦੀਆਂ ਡੰਡੀਆਂ ਤੇ ਤੁਰਦੀ ਰਕਾਨੇ, ਖੇਤਾਂ ਦੀਆਂ, ਖੇਤਾਂ ਦੀਆਂ, ਖੇਤਾਂ ਦੀਆਂ, ਖੇਤਾਂ ਦੀਆਂ ਡੰਡੀਆਂ ਤੇ ਤੁਰਦੀ ਜਵਾਨੀ, ਮੈਨੂੰ ਇਹਨੇ ਮੈਨੂੰ ਜਾਪਦੀ ਪਰ ਨੇੜੇ ਆ ਗਿਆ ਹਾਨਣੇ। ਆ ਦੇਖ, ਆ ਗਿਆ, ਆ ਗਿਆ, ਆ ਗਿਆ, ਆ ਗਿਆ, ਆ ਗਿਆ। ਬਹੁਤ ਸਾਰਾ ਪਿਆਰ। ਉਹ ਨੇੜੇ ਆ ਗਿਆ ਹਾਨਣੇ, ਉਹ ਤੇਰੇ ਸਹੁਰਿਆਂ ਦਾ ਪਿੰਡ ਨੀ, ਉਹ ਨੇੜੇ ਆ ਗਿਆ ਹਾਨਣੇ। ਆਓ ਤੇਰੇ ਸਹੁਰਿਆਂ ਦਾ ਪਿੰਡ ਨੀ, ਉਹ ਨੇੜੇ ਆ ਗਿਆ ਹਾਨਣੇ।
ਲੰਮੀਆਂ ਨੇ ਵਟਾਂ ਉੱਤੇ ਸਿਖਰ ਦੁਪਹਿਰ ਵੇ, ਮੈਂ ਤਾਂ ਮਰ ਜਾਣੀ ਬਹੁਤੀ ਘੱਟ ਬੈਠੀ ਟੌਰ ਵੇ। ਲੰਮੀਆਂ ਨੇ ਵਟਾਂ ਉੱਤੇ ਸਿਖਰ ਦੁਪਹਿਰ, ਲੰਮੀਆਂ ਨੇ ਵਟਾਂ ਉੱਤੇ ਸਿਖਰ ਦੁਪਹਿਰ ਵੇ, ਮੈਂ ਤਾਂ ਮਰ ਜਾਣੀ ਬਹੁਤੀ ਘੱਟ ਬੈਠੀ ਟੌਰ ਵੇ। ਹੁਣ ਮੈਨੂੰ ਟੱਚਣਾ ਕਰੋ ਨਾ ਤੁਹਾਡਾ ਪਿਆਰ ਵੇ, ਮੈਂ ਤਾਂ ਕਦੇ ਖੂਹ ਤੋਂ ਵੀ ਭਰਿਆ ਨੀ।
ਮੈਂ ਤਾਂ ਕਦੇ ਖੂਹੀ ਤੋਂ ਵੀ ਭਰਿਆ ਨੀ ਪਾਣੀ, ਮੇਰੀ ਬੇਬੇ ਕੋਲੋਂ ਪੁੱਛ ਲੈ ਪੁੱਛ ਵੇ। ਹੁਣ ਦੁੱਖ ਦਾ ਹਾਣੀਆਂ, ਬੜਾ ਹੀ ਮਲੂਕ ਮੇਰਾ ਲੱਕ ਵੇ, ਹੁਣ ਦੁੱਖ ਦਾ ਹਾਣੀਆਂ, ਬੜਾ ਹੀ ਮਲੂਕ ਮੇਰਾ ਲੱਕ ਵੇ, ਹੁਣ ਦੁੱਖ ਦਾ ਹਾਣੀਆਂ।
ਸੋ ਸਾਡੇ ਬਹੁਤ ਹੀ ਸਤਿਕਾਰਯੋਗ ਅੰਕਲ ਜੀ, ਜਿਨ੍ਹਾਂ ਨੇ ਬਹੁਤ ਸਾਰਾ ਪਿਆਰ ਤੇ ਬੜਾ ਮਾਣ ਬਖਸ਼ਿਆ ਇਹਨਾਂ ਨੇ, ਬਹੁਤ ਬਹੁਤ ਮਿਹਰਬਾਨੀ। ਜਿਉਂਦੇ ਰਹੋ, ਵਸਦੇ ਰਹੋ, ਖੁਸ਼ ਰਹੋ। ਇੱਕ ਵਾਰੀ ਤਾੜੀ ਮਾਰ ਲਓ ਜੇ ਵਧੀਆ ਲੱਗਾ ਤਾਂ। ਆ ਜਾਓ। ਲਾਉਣਗੇ ਟਕੋਰਾਂ ਮੁੰਡੇ, ਲਾਉਣਗੇ ਟਕੋਰਾਂ ਮੁੰਡੇ, ਲਾਉਣਗੇ ਟਕੋਰਾਂ ਮੁੰਡੇ ਚਾੜ੍ਹਦੇ ਜਵਾਨ ਨੀ। ਹਾਲੀਆਂ ਦੇ ਹਲਾਂ ਪਿੱਛੇ ਮੱਠੀ ਪੈ ਗਈ ਚਾਲ ਨੀ। ਹਾਲੀਆਂ ਦੇ ਹਲਾਂ ਪਿੱਛੇ ਮੱਠੀ ਪੈ ਗਈ ਚਾਲ ਨੀ। ਹਾਲੀਆਂ ਦੇ ਹਲਾਂ ਪਿੱਛੇ ਮੱਠੀ ਪੈ ਗਈ ਚਾਲ ਨੀ। ਲਾਉਣਗੇ ਟਕੋਰਾਂ ਮੁੰਡੇ ਚਾੜ੍ਹਦੇ ਜਵਾਨ ਨੀ। ਹਾਲੀਆਂ ਦੇ ਹਲਾਂ ਪਿੱਛੇ ਮੱਠੀ ਪੈ ਗਈ ਚਾਲ ਨੀ। ਤੂਤਾਂ ਦੀਆਂ ਡੰਡੀਆਂ ਤੇ ਤੁਰਦੀ ਰਕਾਨੀ, ਤੂਤਾਂ ਥੱਲੇ ਬਹਿਣ ਦਾ, ਤੂਤਾਂ ਥੱਲੇ ਬਹਿਣ ਦਾ ਖਿਆਲ ਭਰੇ ਟੁੰਡ, ਐਵੇਂ ਕਰਨਾ ਤੂੰ ਹੁਣ ਰੋਟੀ ਖਾਂਦਾ ਨੀ। ਨੇੜੇ ਆ ਗਿਆ ਹਾਨਣੇ, ਆ ਤੇਰੇ ਸਹੁਰਿਆਂ ਦਾ ਪਿੰਡ ਨੀ, ਉਹ ਨੇੜੇ ਆ ਗਿਆ ਹਾਨਣੇ।
ਹੁਣ ਦੁੱਖ ਦਾ ਹਾਣੀਆਂ।
ਆਓ ਤੇਰੇ ਸਹੁਰਿਆਂ ਦਾ ਪਿੰਡ ਨੀ, ਉਹ ਨੇੜੇ ਆ ਗਿਆ ਹਾਨਣੇ।
ਬੜਾ ਹੀ ਮਲੂਕ ਮੇਰਾ ਲੱਕ ਵੇ, ਹੁਣ ਦੁੱਖ ਦਾ ਹਾਣੀਆਂ।
ਆਓ ਤੇਰੇ ਸਹੁਰਿਆਂ ਦਾ ਪਿੰਡ ਨੀ, ਨੇੜੇ ਆ ਗਿਆ ਹਾਨਣੇ। ਭੈਰਵੀ ਬਣਾਇਓ ਜੀ, ਭੈਰਵੀ। Thank you ਜੀ, ਬਹੁਤ ਬਹੁਤ ਮਿਹਰਬਾਨੀ। ਸੋ ਇੱਕ ਲਾਸਟ ਸਥਾਈ ਅੰਤਰਾ, ਉਸ ਤੋਂ ਬਾਅਦ ਮਾਫੀ। ਤੁਸੀਂ ਪਿਆਰ ਬਖਸ਼ ਰਹੇ ਹੋ ਇਸ ਕਰਕੇ। ਜੇ ਕਹਿੰਦੇ ਹੋ ਤਾਂ ਮੈਂ ਹਟ ਜਾਣਾ, ਜੇ ਕਹਿੰਦੇ ਹੋ ਤਾਂ ਇੱਕ ਗੀਤ ਲਾ ਦਿੰਦਾ, ਨਹੀਂ ਤਾਂ ਹਟ ਜਾਣਾ। ਆਓ ਜੀ। ਸੋ ਥੋੜ੍ਹੇ ਸਮੇਂ ਤੱਕ ਤੁਹਾਡੇ ਰੂਬਰੂ ਕਰਾਂਗੇ ਮੇਰਾ ਆਉਣ ਵਾਲਾ Song ਖੜਕਾ ਦੜਕਾ, ਜਿਸ ਦਾ ਨਾਂ ਥੋੜ੍ਹਾ ਖੜਕੇ ਦੜਕੇ ਵਾਲਾ ਜੀ, ਚੱਲ ਜੂਗਾ? ਖੜਕੇ ਦੜਕੇ ਵਾਲਾ ਥੋੜ੍ਹਾ ਜਿਹਾ ਗਾਣਾ ਚੱਲ ਜੂਗਾ? ਠੀਕ ਹੈ ਜੀ, ਖੜਕਾ ਦੜਕਾ ਉਹਦਾ ਟਾਈਟਲ ਹੈ ਜੀ। Song ਆਉਣ ਵਾਲਾ ਮੇਰਾ ਥੋੜ੍ਹੇ ਦਿਨਾਂ ਤੋਂ ਤੁਹਾਡੇ ਰੂਬਰੂ ਕਰਾਂਗੇ। ਕੋਕਾ ਹਫ਼ਤੇ ਦੇ ਵਿੱਚ ਵਿੱਚ ਲਾਂਚ ਹੋ ਰਿਹਾ ਕੋਕਾ Song ਮੇਰਾ, 2 ਮਹੀਨੇ ਤੱਕ ਆ ਜਾਊਗਾ ਖੜਕਾ ਦੜਕਾ। ਬਿਲਕੁਲ ਜੀ, ਬਿਲਕੁਲ, ਬੈਠੋ। ਸੋ ਸਾਡੇ ਬਾਈ ਦੀ ਫਰਮਾਇਸ਼ ਵੀ ਮੈਂ ਕੱਲੀ ਤੇ ਮਲਾਜੇ ਦਾ ਬਾਰੇ ਕਿਹਦਾ ਕਿਹਦਾ ਮਾਨ ਸਨਮਾਨ ਤੁਹਾਡਾ ਸਾਰਿਆਂ ਦਾ, ਇਸ ਕਾਰਨ ਮੈਨੂੰ ਤੁਸੀਂ ਪਿਆਰ ਬਖਸ਼ਿਆ ਹੀ ਮੇਰੇ ਲਈ ਬਹੁਤ ਵੱਡੀ ਗੱਲ ਹੈ। Thank you ਜੀ। ਹਾਂਜੀ, ਭੈਰਵੀ ਭਾਈ।
ਯਾਰਾ ਗੱਲ ਸੁਣ ਲਾ ਤੂੰ ਮੇਰੀ ਵੈਰੀ ਜਾਨ ਘੇਰਦੇ ਤੇਰੀ। ਯਾਰਾ ਗੱਲ ਸੁਣ ਲਾ ਤੂੰ ਮੇਰੀ ਵੈਰੀ ਜਾਨ ਘੇਰਦੇ ਤੇਰੀ। ਕੱਲ ਰਾਹ ਉਹਨਾਂ ਨੇ ਰੋਕਿਆ, ਕੱਲ ਰਾਹ ਉਹਨਾਂ ਨੇ ਰੋਕੀ, ਗੱਲ ਭਰ ਕੇ ਕਾਰਾਂ ਨੂੰ ਵੇ ਚੁੱਕਣਾ ਪੈਣਾ, ਚੁੱਕਣਾ ਪੈਣਾ ਫੇਰ ਸੁੱਤੇ ਹਥਿਆਰਾਂ ਨੂੰ, ਵੇ ਚੁੱਕਣਾ ਪੈਣਾ ਫੇਰ ਯਾਰਾ ਸੁੱਤੇ ਹਥਿਆਰਾਂ ਨੂੰ।
ਲਓ ਜੀ, ਕਹਾਣੀ ਇਹ ਹੈ ਕਿ ਜਿਹੜੇ ਸਾਡੇ ਸੱਜਣ ਹੁੰਦੇ ਆ, ਸੱਜਣਾਂ ਚੋਂ ਦੁਸ਼ਮਣ ਪੈਦਾ ਹੋ ਜਾਂਦੇ ਆ। ਸੋ ਮੁਟਿਆਰ ਕਹਿੰਦੀ ਹੈ, ਯਾਰਾ ਗੱਲ ਸੁਣ ਲੈ ਵੇ ਮੇਰੀ, ਵੈਰੀ ਜਾਨ ਘੇਰਦੇ ਤੇਰੀ। ਸੱਜਰੇ ਬਣੇ ਦੁਸ਼ਮਣ, ਜਿਹੜੇ ਪਹਿਲਾਂ ਸੱਜਣ ਸੀ ਉਹਨਾਂ ਨੇ ਮੁਟਿਆਰ ਨੂੰ ਰਸਤੇ ਦੇ ਵਿੱਚ ਘੇਰਿਆ। ਉਹ ਗੱਲਬਾਤ ਤੁਹਾਡੇ ਰੂਬਰੂ ਕਰ ਰਹੇ ਆ। ਕਈ ਵਾਰ ਸਾਊਂਡ ਬਹੁਤ ਅੱਛੀ ਹੈ ਜਿਨ੍ਹਾਂ ਨੇ ਸਾਰਿਆਂ ਨੂੰ ਗਵਾਤਾ, ਪਰ ਕਿਤੇ ਨਾ ਕਿਤੇ ਕੋਈ ਪ੍ਰੋਬਲਮ ਆ ਰਹੀ, ਕਈ ਵਾਰ ਸ਼ਬਦ ਸਮਝ ਨਹੀਂ ਆਉਂਦੇ। ਸੋ ਗੱਲਬਾਤ ਆ ਜਾਓ ਜੀ। ਟੰਗ ਟੰਗ ਟੰਗ।
ਯਾਰਾ ਗੱਲ ਸੁਣ ਲਾ ਤੂੰ ਮੇਰੀ ਵੈਰੀ ਜਾਨ ਘੇਰਦੇ ਤੇਰੀ। ਯਾਰਾ ਗੱਲ ਸੁਣ ਲਾ ਤੂੰ ਮੇਰੀ ਵੈਰੀ ਜਾਨ ਘੇਰਦੇ ਤੇਰੀ। ਕੱਲ ਰਾਹ ਮੇਰਾ ਰੋਕਿਆ, ਕੱਲ ਰਾਹ ਮੇਰਾ ਏ ਰੋਕਿਆ, ਉਹਨਾਂ ਭਰ ਕੇ ਕਾਰਾਂ ਨੂੰ ਵੇ ਚੁੱਕਣਾ ਪੈਣਾ, ਚੁੱਕਣਾ ਪੈਣਾ ਫੇਰ ਸੁੱਤੇ ਹਥਿਆਰਾਂ ਨੂੰ, ਵੇ ਚੁੱਕਣਾ ਪੈਣਾ ਫੇਰ ਯਾਰਾ ਸੁੱਤੇ ਹਥਿਆਰਾਂ ਨੂੰ।
ਉਹ ਨੀ ਮੈਂ ਹੱਥ ਬੈਠਾ ਸੀ ਰੋਕੀ ਤੇ ਹੁਣ ਵਰਦੀ ਵੇਖੀ ਹੌਕੀ। ਉਹ ਨੀ ਮੈਂ ਹੱਥ ਬੈਠਾ ਸੀ ਰੋਕੀ ਤੇ ਹੁਣ ਵਰਦੀ ਵੇਖੀ ਹੌਕੀ। ਹੱਥ ਬੈਠਾ ਸੀ ਰੋਕੀ ਤੇ ਹੁਣ ਵਰਦੀ ਵੇਖੀ ਹੌਕੀ। ਹੱਥ ਲਾ ਕੇ ਉਹ ਬਹਿ ਗਏ ਸਾਲੇ ਨੰਗੀਆਂ ਤਾਰਾਂ ਨੂੰ, ਹੱਥ ਲਾ ਕੇ ਉਹ ਬਹਿ ਗਏ ਸਾਲੇ ਨੰਗੀਆਂ ਤਾਰਾਂ ਨੂੰ। ਨੀ ਅੱਗ ਲਾ ਕੇ ਮੈਂ ਫੂਕ ਦੇਉਂ ਵੈਲੀ ਦੀਆਂ ਕਾਰਾਂ ਨੂੰ, ਅੱਗ ਲਾ ਕੇ ਮੈਂ ਫੂਕ ਦੇਉਂ ਵੈਲੀ ਦੀਆਂ ਕਾਰਾਂ ਨੂੰ, ਅੱਗ ਲਾ ਕੇ ਮੈਂ ਫੂਕ ਦੇਣਾ ਵੈਲੀ ਦੀਆਂ ਕਾਰਾਂ ਨੂੰ।
ਵੇ ਕੱਲ ਚੈਲੰਜ ਉਹਨਾਂ ਕੀਤਾ ਟੱਕਰੇ ਜੇ ਦੁੱਧ ਮਾਂ ਦਾ ਪੀਤਾ। ਵੇ ਕੱਲ ਚੈਲੰਜ ਉਹਨਾਂ ਕੀਤਾ ਟੱਕਰੇ ਜੇ ਦੁੱਧ ਮਾਂ ਦਾ ਪੀਤਾ। ਤੂੰ ਵੀ ਕਰਦੇ ਖਬਰਾਂ ਆਪਣੇ ਜਿਗਰੀ ਯਾਰਾਂ ਨੂੰ, ਵੇ ਚੁੱਕਣਾ ਪੈਣਾ, ਵੇ ਚੁੱਕਣਾ ਪੈਣਾ ਫੇਰ ਯਾਰਾ ਸੁੱਤੇ ਹਥਿਆਰਾਂ ਨੂੰ, ਵੇ ਚੁੱਕਣਾ ਪੈਣਾ ਫੇਰ ਯਾਰਾ ਸੁੱਤੇ ਹਥਿਆਰਾਂ ਨੂੰ।
ਵੈਸੇ ਤਾਂ ਹਥਿਆਰ ਚੱਕਣੇ ਬਹੁਤ ਮਾੜੀ ਗੱਲ ਆ। ਇਹਦੇ ਬੋਲ ਹੈ ਕਿ ਚੱਕਣਾ ਪੈਣਾ ਫੇਰ ਹੀ ਯਾਰਾ ਸੁੱਟੇ ਹਥਿਆਰਾਂ ਨੂੰ। ਸੋ ਮੈਂ ਪਹਿਲੇ ਤੁਹਾਡੇ ਤੋਂ ਮਾਫੀ ਮੰਗੀ ਸੀ ਵੀ ਇਹਦਾ ਅੱਜ ਦਾ ਜਿਹੜਾ ਮਾਹੌਲ ਹੈ ਨਾ, ਇਹ ਐਦਾਂ ਦਾ ਹੀ ਆ, ਖੜਕੇ ਦੜਕੇ ਵਾਲਾ ਹੀ ਆ, ਕਿ ਜਿੰਨਾ ਚਿਰ ਮੈਂ ਪਹਿਲਾਂ ਬਹੁਤ ਸਾਫ਼ ਸੁਥਰੇ ਗਾਣੇ ਗਾਏ, ਨਹੀਂ ਚੱਲੇ। ਹੁਣ ਮੈਂ ਕਿਹਾ ਜਿੱਦਾਂ ਹੀ ਲੋਕ ਚੱਲਦੇ ਉਵੇਂ ਹੀ ਚੱਲਾਂਗੇ ਆਪਾਂ। ਆ ਜਾਓ। ਹੋਣੇ ਮਲਕਪੁਰੇ ਵਿੱਚ ਚਰਚੇ ਨੀ ਸੁਣ ਲਈ ਫੈਰਾਂ ਦੇ ਤੋਂ ਖੜਕੇ। ਹੋਣੇ ਮਲਕਪੁਰੇ ਵਿੱਚ ਖੜ ਕੇ ਨਹੀਂ ਹੋਣੀ ਫੈਰਾਂ ਦੇ ਤੂੰ ਖੜ ਕੇ, ਮਲਕਪੁਰੇ ਵਿੱਚ ਚਰਚੇ ਨੀ ਸੁਣ ਲਈ ਫੈਰਾਂ ਦੇ ਤੂੰ ਖੜ ਕੇ। ਰਾਹ ਭੱਜਦਿਆਂ ਨੂੰ ਲੱਭਣੇ ਨਾ ਗਿੱਦੜਾਂ ਦੀਆਂ ਡਾਰਾਂ ਨੂੰ, ਉਹਨਾਂ ਭੱਜਦਿਆਂ ਨੂੰ ਟੱਕਰੇ ਨਾ ਗਿੱਦੜਾਂ ਦੀਆਂ ਡਾਰਾਂ ਨੂੰ। ਅੱਗ ਲਾ ਕੇ ਮੈਂ, ਅੱਗ ਲਾ ਕੇ ਮੈਂ, ਅੱਗ ਲਾ ਕੇ ਮੈਂ ਫੂਕ ਦੇਣਾ ਵੈਲੀ ਦੀਆਂ ਤਾਰਾਂ ਨੂੰ। ਅੱਗ ਲਾ ਕੇ ਮੈਂ ਫੂਕ ਦੇਣਾ ਵੈਲੀ ਦੀਆਂ ਤਾਰਾਂ ਨੂੰ। ਅੱਗ ਲਾ ਕੇ ਮੈਂ ਫੂਕ ਦੇਣਾ ਵੈਲੀ ਦੀਆਂ ਤਾਰਾਂ ਨੂੰ।
ਹੱਥ ਵਿੱਚ ਗੰਨ ਫੜਾ ਦੇ ਮੇਰੇ ਵੇ, ਮੈਂ ਨਾਲ ਖੜੂੰਗੀ ਤੇਰੇ। ਹੱਥ ਵਿੱਚ ਗੰਨ ਫੜਾ ਦੇ ਮੇਰੇ ਵੇ, ਮੈਂ ਨਾਲ ਖੜੂੰਗੀ ਤੇਰੇ। ਨਰਮ ਕਾਸ ਤੋਂ ਸਮਝ ਲਿਆ ਕੁਲਵਿੰਦਰ ਲਾਰਾ ਨੂੰ। ਮੈਂ ਚੁੱਕਣਾ ਪੈਣਾ, ਚੁੱਕਣਾ ਪੈਣਾ ਸੁੱਟੇ ਹਥਿਆਰਾਂ ਨੂੰ। ਮੈਂ ਚੁੱਕਣਾ ਪੈਣਾ ਫੇਰ ਜਰਾ ਸੁੱਟੇ ਹਥਿਆਰਾਂ ਨੂੰ।
ਆ ਜਿਹੜੇ ਹਵਾ ਦਿਖਾਉਂਦੇ ਸਾਲੇ, ਉਹ ਜਿਹੜੇ ਹਵਾ ਦਿਖਾਉਂਦੇ ਸਾਲੇ ਨੀ, ਜਿਹੜੇ ਹਵਾ ਦਿਖਾਉਂਦੇ ਸਾਲੇ ਨੀ, ਮੈਂ ਦਿਨੇ ਦਿਖਾ ਦੂੰ ਤਾਰੇ। ਜਿਹੜੇ ਹਵਾ ਦਿਖਾਉਂਦੇ ਸਾਲੇ ਨੀ, ਮੈਂ ਦਿਨੇ ਦਿਖਾ ਦੂੰ ਤਾਰੇ। ਹਵਾ ਦਿਖਾਉਂਦੇ ਸਾਲੇ ਦੇ ਦਿਨੇ ਦਿਖਾ ਦੂੰ ਸਾਰੇ। ਤੂੰ ਨਾ ਖੱਲੇ ਛੱਡ ਜਾਵੀਂ ਵੇਖੀ ਦਿਲਦਾਰਾਂ ਨੂੰ, ਇੱਕ ਦਾ ਛੱਡ ਗਈ। ਤੂੰ ਨਾ ਕਿਧਰੇ ਛੱਡ ਜਾਵੀਂ ਵੇਖੀ ਦਿਲਦਾਰਾਂ ਨੂੰ। ਅੱਗ ਲਾ ਕੇ ਮੈਂ, ਅੱਗ ਲਾ ਕੇ ਮੈਂ ਫੂਕ ਵੈਲੀ ਦੀਆਂ ਕਾਰਾਂ ਨੂੰ। ਅੱਗ ਲਾ ਕੇ ਮੈਂ ਫੂਕ,
ਫੇਰ ਜਰਾ ਸੁੱਟੇ ਹਥਿਆਰਾਂ ਨੂੰ।
ਅੱਗ ਲਾ ਕੇ ਮੈਂ ਫੂਕ ਦੇਉ ਵੈਲੀ ਦੀਆਂ ਕਾਰਾਂ ਨੂੰ।
ਮੈਂ ਚੁੱਕਣਾ ਪੈਣਾ ਫੇਰ ਜਰਾ ਸੁੱਟੇ ਹਥਿਆਰਾਂ ਨੂੰ।
ਅੱਗ ਲਾ ਕੇ ਮੈਂ ਫੂਕ ਦੇਉ ਵੈਲੀ ਦੀਆਂ ਕਾਰਾਂ ਨੂੰ।
ਬਹੁਤ ਬਹੁਤ ਮਿਹਰਬਾਨੀ ਜੀ, ਤੁਹਾਡਾ ਬਹੁਤ ਸਾਰਾ ਪਿਆਰ, ਤੁਹਾਡਾ ਬਹੁਤ ਸਾਰਾ ਮਾਣ। ਹਰ ਖੁਸ਼ੀ ਦੇ ਮੌਕੇ ਤੇ ਯਾਦ ਰੱਖੋ ਜੀ, Rintu Samme Walia ਐਂਡ ਪਾਰਟੀ। ਮੇਰਾ ਨੰਬਰ ਨੋਟ ਕਰ ਲਓ, 9876301118। ਠੀਕ ਹੈ ਜੀ, ਹਮੇਸ਼ਾ ਯਾਦ ਰੱਖੋ, Rintu Samme Walia ਦੇ ਨਾਮ ਤੇ ਮੇਰਾ ਚੈਨਲ ਬਣਿਆ ਜੀ। ਆਉਣ ਵਾਲੇ ਸਾਰੇ Song ਤੁਹਾਨੂੰ ਉਸ ਤੇ ਮਿਲਣਗੇ। ਇਸ ਦੇ ਨਾਲ ਹੀ ਮਾਫੀ ਚਾਹੁੰਦਾ ਤੁਹਾਡੇ ਸਾਰਿਆਂ ਦਾ ਬਹੁਤ ਸਾਰਾ ਲਵ you, thank you.
ਸੋ ਬਹੁਤ ਬਹੁਤ ਧੰਨਵਾਦ ਜੀ। ਸੋ।